ਇਹਨੂੰ ਢਾਉਣ ਵਾਲੇ ਬੜੇ ਆਏ, ਪਰ ਇਹ ਮਹਿਲ ਇਸੇ ਤਰ੍ਹਾਂ ਉਸਰਿਆ ਹੋਊਗਾ। ਇਸੇ ਤਰ੍ਹਾਂ ਇਹ ਨਿਸ਼ਾਨ ਝੰਡੇ ਬੁੰਗੇ ਅਟੱਲ ਰਹਿਣਗੇ, ਇਹ ਕੋਈ ਨਹੀਂ ਢਾਹ ਸਕਦਾ। ਜਦੋਂ ਭਾਰਤੀ ਫੌਜ ਅੰਨ੍ਹੇਵਾਹ ਗੋਲੀਬਾਰੀ ਦੀ ਬਾਛੜ ਕਰ ਰਹੀ ਸੀ ਦਰਬਾਰ ਸਾਹਿਬ ਤੇ, ਤੇ ਜਿਹੜੇ ਆਮ ਸੰਗਤ ਸੀ, ਸਿੱਖ ਦਰਸ਼ਨ ਕਰਨ ਆਏ ਸੀ, ਉਹ ਪਰਕਰਮਾ 'ਚ ਜਿਹੜੇ ਕਮਰੇ ਬਣੇ ਆ ਉਹਨਾਂ 'ਚ ਤੜੇ ਬੈਠੇ ਸੀ, ਕਿਉਂਕਿ ਸੰਗਤ ਨੂੰ ਅੰਦਰ ਤੇ ਆਉਣ ਦਿੱਤਾ ਪਰ ਬਾਹਰ ਨਹੀਂ ਸੀ ਨਿਕਲਣ ਦਿੱਤਾ। ਤੇ ਉੱਥੇ ਕਮਰਿਆਂ ਦੇ ਵਿੱਚ ਘੜਮੱਸ ਮੱਚਾ ਪਿਆ ਸੀ। ਉੱਥੇ ਹੀ ਛੋਟੇ-ਛੋਟੇ ਬੱਚੇ, ਉੱਥੇ ਹੀ ਮਾਤਾਵਾਂ, ਭੈਣਾਂ, ਨੌਜਵਾਨ, ਬਜ਼ੁਰਗ, ਬੁਰਾ ਹਾਲ ਸੀ। ਉੱਪਰੋਂ ਇੰਨੀ ਗਰਮੀ, ਤਪਸ਼, ਪਾਣੀ ਦੇ ਨਾਲ ਪਿਆਸੇ ਬੇਹੋਸ਼ ਹੋ ਰਹੇ ਸੀ ਕਈ। ਤੇ ਜਦੋਂ ਇੱਕ ਸਿੰਘ ਨੇ ਵੇਖਿਆ ਨਾ ਵੀ ਪਾਣੀ ਦੇ ਕਰਕੇ ਬੇਹੋਸ਼ ਹੋ ਰਹੇ ਛੋਟੇ-ਛੋਟੇ ਬੱਚੇ, ਪਾਣੀ ਦੇ ਖੁਣੋਂ ਮਰ ਰਹੇ, ਤੇ ਉਹਨੇ ਹਿੰਮਤ ਕੀਤੀ, ਇੱਕ ਬਾਲਟੀ ਫੜੀ ਤੇ ਸਰੋਵਰ ਦੇ ਵਿੱਚੋਂ ਜਾ ਕੇ ਭਰ ਕੇ ਲਿਆਂਦੀ। ਪਹਿਲੇ ਗੇੜੇ ਬਚ ਕੇ ਨਿਕਲ ਆਇਆ, ਸਾਰਿਆਂ ਨੂੰ ਉੱਥੇ ਪਾਣੀ ਛਕਾਇਆ। ਜਦੋਂ ਇਸ ਗੇੜੇ ਗਿਆ ਨਾ, ਸਰੋਵਰ ਚੋਂ ਬਾਲਟੀ ਭਰ ਕੇ ਨਿਕਲਣ ਲੱਗਾ ਤੇ ਰਾਤ ਦੇ ਹਨੇਰੇ ਨੂੰ ਚੀਰਦੀ ਇੱਕ ਗੋਲੀਆਂ ਦੀ ਬੁਛਾੜ ਆਈ ਤੇ ਉੱਥੇ ਖੱਖੜੀ ਖੱਖੜੀ ਕਰਤਾ ਤੇ ਸਰੋਵਰ 'ਚ ਡਿੱਗ ਪਿਆ, ਸ਼ਹੀਦ ਹੋ ਗਿਆ। ਵੇਖੋ ਵੀ ਇਹੋ ਜਿਹੇ ਸ਼ਹੀਦ ਨੇ ਸਾਡੀ ਕੌਮ 'ਚ, ਜਿਨ੍ਹਾਂ ਦਾ ਕੋਈ ਥੋਹ ਪਤਾ ਨਹੀਂ, ਜਿਨ੍ਹਾਂ ਦਾ ਕੋਈ ਨਾਂ ਨਹੀਂ, ਜਿਨ੍ਹਾਂ ਦਾ ਕੋਈ ਪਿੰਡ ਨਹੀਂ, ਜਿਨ੍ਹਾਂ ਦੇ ਕੋਈ ਘਰ ਬਾਰ ਦਾ ਨਹੀਂ ਪਤਾ, ਪਰ ਉਹਨਾਂ ਨੇ ਵੀ ਕੌਮ ਦੀ ਖਾਤਰ ਆਜ਼ਾਦੀ ਦੇ ਸੰਘਰਸ਼ 'ਚ ਆਪਣਾ ਵੱਡਾ ਯੋਗਦਾਨ ਪਾਇਆ। ਇਹੋ ਜਿਹੀਆਂ ਸ਼ਹਾਦਤਾਂ ਦੀਆਂ ਨੀਹਾਂ ਤੇ ਸਿੱਖੀ ਦਾ ਮਹਿਲ ਉਸਰਿਆ ਏ। ਇਹਨੂੰ ਢਾਉਣ ਵਾਲੇ ਬੜੇ ਆਏ, ਪਰ ਇਹ ਮਹਿਲ ਇਸੇ ਤਰ੍ਹਾਂ ਉਸਰਿਆ ਹੋਊਗਾ। ਇਸੇ ਤਰ੍ਹਾਂ ਇਹ ਨਿਸ਼ਾਨ ਝੰਡੇ ਬੁੰਗੇ ਅਟੱਲ ਰਹਿਣਗੇ, ਇਹ ਕੋਈ ਨਹੀਂ ਢਾਹ ਸਕਦਾ।